ਵਾਹਿਗੁਰੂ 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 ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਗੁਰੂ ਗੋਬਿੰਦ ਤੇ ਅਮਰਦਾਸ ਰਾਮਦਾਸੋ ਹੋਇ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਨ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਇ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਅੰਮ੍ਰਿਤ ਕੇ ਦਾਤੇ, ਜਗਤ ਗੁਰੂ, ਪੰਥ ਦੇ ਵਾਲੀ, ਸਭ ਥਾਈ ਗੁਣਾਂ ਦੀ ਸਹਾਇ। ਦਸੋਂ ਪਾਤਸ਼ਾਹੋਂ ਕੇ ਆਤਮਿਕ ਗਿਆਨ ਸਰੂਪ, ਜਾਗਦੀ ਜੋਤ, ਕਲਯੁਗ ਜੀਵੋਂ ਕੀ ਓਟ, ਬਾਣੀ ਕੇ ਬੋਹਿਥ, ਚਤਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਉਪਦੇਸ਼ ਜੀ ਦਾ ਧਿਆਨ ਕਰ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਸਤਿਗੁਰੂ ਸਾਹਿਬ ਜੀ ਦੇ ਦਰ ਕਰਦੇ ਸਾਜੇ ਨਿਵਾਜੇ ਪੰਜ ਪਿਆਰੇ, ਪਿਆਰੇ ਦਇਆ ਸਿੰਘ ਜੀ, ਪਿਆਰੇ ਧਰਮ ਸਿੰਘ ਜੀ, ਪਿਆਰੇ ਹਿੰਮਤ ਸਿੰਘ ਜੀ, ਪਿਆਰੇ ਮੋਹਕਮ ਸਿੰਘ ਜੀ, ਪਿਆਰੇ ਸਾਹਿਬ ਸਿੰਘ ਜੀ, ਚਾਰ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜ਼ੋਰਾਵਰ ਸਿੰਘ ਜੀ, ਸਾਹਿਬ ਫਤਿਹ ਸਿੰਘ ਜੀ। ਚਾਲੀ ਮੁਕਤੇ ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅਣਡਿੱਠ ਕੀਤਾ। ਇਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਫੈ ਫੈਜ਼ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਹੇ ਦੀਨ ਦਿਆਲ ਕਰਨ ਕਾਰਨ, ਪਤਿਤ ਪਾਵਨ ਭਗਤ ਵਛਲ, ਕਰੁਣਾ ਨਿਧਾਨ ਅੰਤਰਜਾਮੀ ਸਤਿਗੁਰੂ, ਨਿਮਾਣਿਆਂ ਦੇ ਮਾਣ ਸਤਿਗੁਰੂ ਜੀਓ, ਨਿਤਾਣਿਆਂ ਦੇ ਤਾਣ ਸਤਿਗੁਰੂ ਜੀਓ, ਨਿਓਟਿਆਂ ਦੀ ਓਟ ਸਤਿਗੁਰੂ ਜੀਓ, ਨਿਆਸਰਿਆਂ ਦੇ ਆਸਰੇ ਪਰਮ ਕਿਰਪਾਲੂ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਹੇ ਪਰਮ ਪੂਜਨੀਕ ਪਰਮ ਪਿਤਾ ਅਕਾਲ ਪੁਰਖ ਵਾਹਿਗੁਰੂ, ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਪਤਾਲਪੁਰੀ ਸਾਹਿਬ ਵਿਖੇ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ। ਆਪ ਜੀ ਦੇ ਦਰ ਘਰ ਤੋਂ ਬਰੋਸ ਆਏ ਹੋਏ ਮਹਾਂਪੁਰਖ ਭਾਗ ਖੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ, ਪ੍ਰਵਾਨ ਗਣੀ ਸੇਈ ਇਹ ਆਏ ਸਫਲ ਤਿਨਾਂ ਕੇ ਕਾਮਾ। ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਈ। ਸਤਿਗੁਰੂ ਜੀਓ, ਆਪ ਜੀ ਦੇ ਦਰ ਘਰ ਤੋਂ ਬਖਸ਼ਿਸ਼ਾਂ ਪ੍ਰਾਪਤ ਕਰਕੇ ਮਾਤ ਲੋਕ ਦੇ ਅੰਦਰ ਆ ਕੇ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਕਰਨੈਲ ਸਿੰਘ ਜੀ ਨੇ ਬੇਅੰਤ ਪਰਉਪਕਾਰ ਕੀਤੇ, ਗੁਰੂ ਘਰ ਦੀਆਂ ਸੇਵਾਵਾਂ ਕੀਤੀਆਂ, ਅਨੇਕਾਂ ਪ੍ਰਕਾਰ ਦੀਆਂ ਗੁਰੂ ਘਰ ਦੀਆਂ ਸੇਵਾਵਾਂ ਕਰਦਿਆਂ ਹੋਇਆਂ, ਗੁਰਮਤਿ ਪ੍ਰਚਾਰ ਕਰਦਿਆਂ ਹੋਇਆਂ ਸਤਿਗੁਰੂ ਪਾਤਸ਼ਾਹ ਜੀ ਗੁਰਸਿੱਖੀ ਦੀ ਪਿਆਰੀ ਰਹਿਤ ਰੱਖਦਿਆਂ ਹੋਇਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ ਜੀ। ਅੱਗੇ ਤੋਂ ਸਤਿਗੁਰੂ ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕਰਕੇ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਗਰੀਬ ਨਵਾਜ਼ ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕਰਕੇ ਸਦੈਵੀ ਆਪਣੇ ਚਰਨਾਂ ਕਮਲਾਂ ਵਿੱਚ ਨਿਵਾਸ ਬਖਸ਼ਿਸ਼ ਕਰਨਾ। ਸਰਬੱਤ ਸੰਗਤਾਂ ਨੂੰ, ਸਰਬੱਤ ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਤਿਗੁਰੂ ਜੀ ਆਪ ਜੀ ਦੀਆਂ ਸਥਾਨਾਂ ਦੀਆਂ ਆਪ ਹੀ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਕੇ ਸੇਵਾਵਾਂ ਕਰਦੇ ਕਰਵਾਉਂਦੇ ਰਹਿਣਾ। ਸਰਬੱਤ ਸੰਗਤਾਂ ਦਾ, ਸੇਵਾਦਾਰਾਂ ਦਾ ਆਪਸ ਵਿੱਚ ਮੇਲ ਮਿਲਾਪ, ਪ੍ਰੇਮ ਪਿਆਰ, ਇਤਫਾਕ ਬਖਸ਼ਿਸ਼ ਕਰਨਾ ਸਤਿਗੁਰੂ ਜੀਓ। ਗਰੀਬ ਨਵਾਜ਼ ਪਾਤਸ਼ਾਹ ਜੀ ਮਹਾਂਪੁਰਸ਼ਾਂ ਦਾ ਅੰਗੀਠਾ ਜਲ ਪ੍ਰਵਾਹ ਕਰਨ ਵਾਸਤੇ ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ। ਆਪ ਕਿਰਪਾ ਕਰਕੇ ਆਗਿਆ ਬਖਸ਼ੋ, ਅੰਗੀਠਾ ਜਲ ਪ੍ਰਵਾਹ ਕੀਤਾ ਜਾਵੇ। ਸੇਈ ਪਿਆਰਿਆਂ ਦਾ ਮੇਲ ਬਖਸ਼ੋ, ਜਿਨ੍ਹਾਂ ਦੀਆਂ ਆਪ ਜੀ ਦਾ ਨਾਮ ਚਿੱਤ ਆਵੇ। ਜੀ ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਪੰਜ ਛੱਡ ਦਿੰਦੇ।
ਆ ਮਹਾਂਪੁਰਖਾਂ ਨੂੰ ਪਹਿਲਾਂ ਬੇਨਤੀ ਆ ਵੀ ਉਹ ਆਪਣੇ ਗਾਗਰਾਂ ਲੈਣ ਤੇ ਆਪਾਂ ਸਾਰੀ ਬੇਨਤੀ ਕੁਝ ਇਹ ਕਰਨੀ ਸੀ ਵੀ ਆਪਾਂ ਮਹਾਂਪੁਰਸ਼ਾਂ ਦਾ ਅੰਗੀਠਾ ਲੈ ਕੇ ਆਏ ਹਾਂ। ਇਸ ਸਥਾਨ ਤੇ ਛੇਵੇਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਾਰੇ ਪਰਿਵਾਰ ਦਾ ਜਿਹੜਾ ਅੰਗੀਠਾ ਸੀ ਉਹ ਜਲ ਪ੍ਰਵਾਹ ਹੋਇਆ। ਸਤਿਗੁਰੂ ਜੀ ਦੇ ਜਿੰਨੇ ਪਰਿਵਾਰਕ ਮੈਂਬਰ ਸੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ, ਉਹਨਾਂ ਸਾਰਿਆਂ ਦਾ ਅੰਗੀਠਾ ਇੱਥੇ ਹੋਇਆ। ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਦਿੱਲੀ ਦੇ ਵਿੱਚ ਸਰੀਰ ਛੱਡਿਆ। ਸਤਿਗੁਰੂ ਜੀ ਨੇ ਹੁਕਮ ਕੀਤਾ ਸੀ ਕਿ ਸਾਡਾ ਜਿਹੜਾ ਅੰਗੀਠਾ ਉਹ ਤੁਸੀਂ ਕੀਰਤਪੁਰ ਸਾਹਿਬ ਜਲ ਪ੍ਰਵਾਹ ਕਰਨਾ।
ਦਿੱਲੀ ਤੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀਆਂ ਅਸਥੀਆਂ ਜਿਹੜੀਆਂ ਸੀ ਉਹ ਇੱਥੇ ਪਹੁੰਚੀਆਂ ਸਨ। ਇਸ ਕਰਕੇ ਇੱਥੇ ਜਿੰਨੇ ਵੀ ਸਾਧੂ ਮਹਾਂਪੁਰਸ਼ ਬੰਦਗੀ ਕਰਨ ਵਾਲੇ, ਉਹਨਾਂ ਸਾਰਿਆਂ ਦੇ ਜ਼ਿਆਦਾਤਰ ਇਸ ਸਥਾਨ ਤੇ ਹੀ ਪਾਏ ਜਾਂਦੇ ਨੇ। ਇਹਨਾਂ ਦਾ ਲਾਭ ਬਹੁਤ ਵੱਡਾ। ਮੈਂ ਬੇਨਤੀ ਆਪ ਜੀ ਨੂੰ ਤਾਂ ਕਰਨੀ ਚਾਹੁੰਦਾ, ਜਦੋਂ ਕੋਈ ਵੀ ਗੁਰਸਿੱਖ ਸਰੀਰ ਛੱਡਦਾ, ਜਿਸ ਤਰ੍ਹਾਂ ਹਿੰਦੂ ਮਤ ਦੇ ਵਿੱਚ ਕੋਈ ਹਰਿਦੁਆਰ ਜਾ ਕੇ ਆਪਣੀਆਂ ਅਸਥੀਆਂ ਪਾਉਂਦਾ, ਕੋਈ ਕਿਤੇ ਪਾਉਂਦਾ, ਸਿੱਖ ਧਰਮ ਦੇ ਵਿੱਚ ਕੀਰਤਪੁਰ ਸਾਹਿਬ ਸਤਿਗੁਰੂ ਜੀ ਨੇ ਹੁਕਮ ਕੀਤਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਡੇ ਤੇ ਬਹੁਤ ਵੱਡਾ ਇਹ ਪਰਉਪਕਾਰ ਕੀਤਾ। ਜਿਹੜੇ ਪਰਉਪਕਾਰੀ ਸਾਧੂ ਮਹਾਂਪੁਰਸ਼ ਹੁੰਦੇ ਨੇ, ਉਹਨਾਂ ਦਾ ਸਰੀਰ ਸੰਗਤ ਜੀ ਪਵਿੱਤਰ ਹੋ ਜਾਂਦਾ ਬੰਦਗੀ ਕਰਕੇ। ਗੁਰੂ ਅਮਰਦਾਸ ਮਹਾਰਾਜ ਜੀ ਦਾ ਇੱਕ ਬਚਨ ਆਉਂਦਾ, ਜਦੋਂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਹੁੰਦੇ, ਉਹ ਪਿਛਲੇ ਪੈਰੀ ਤੁਰਦੇ ਹੁੰਦੇ ਸਨ। ਜਿੰਨੇ ਸਮੇਂ ਤੱਕ ਸਤਿਗੁਰੂ ਜੀ ਦੇ ਦਰਸ਼ਨ ਹੁੰਦੇ ਤੇ ਪਿਛਲੇ ਪੈਰੀ ਮਹਾਰਾਜ ਤੁਰਦੇ ਸਨ। ਤਾਂ ਇੱਕ ਰਸਤੇ ਦੇ ਵਿੱਚ ਇੱਕ ਦਿਨ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਇੱਕ ਹੱਡੀ ਛੋਹੀ ਗੁਰੂ ਅਮਰਦਾਸ ਜੀ ਦੇ, ਤਾਂ ਉਹ ਜਿਹੜੀ ਹੱਡੀ ਸੀ ਛੋਹਣ ਦੇ ਨਾਲ ਹੀ ਆਕਾਸ਼ ਦੇ ਵਿੱਚ ਪ੍ਰਕਾਸ਼ ਹੋਇਆ ਤੇ ਉਹ ਆਕਾਸ਼ ਨੂੰ ਚਲੀ ਗਈ। ਇਹ ਕੁਝ ਗੁਰਸਿੱਖਾਂ ਨੂੰ ਐਸਾ ਰੂਹਾਨੀਅਤ ਨਜ਼ਾਰਾ ਦਿਖਿਆ। ਤਾਂ ਉਸ ਵੇਲੇ ਸਿੱਖਾਂ ਨੇ ਇਹ ਸਵਾਲ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲੇ ਕੀਤਾ। ਕਹਿੰਦੇ ਅੱਜ ਬਾਬਾ ਅਮਰਦਾਸ ਜੀ ਦੇ ਨਾਲ ਜਦੋਂ ਅਸੀਂ ਤੁਰੇ ਆਉਂਦੇ ਸੀ ਤੇ ਉਹਨਾਂ ਦੇ ਚਰਨਾਂ ਦੇ ਨਾਲ ਇੱਕ ਹੱਡੀ ਲੱਗੀ, ਪ੍ਰਕਾਸ਼ ਹੋ ਕੇ ਆਕਾਸ਼ ਵੱਲ ਨੂੰ ਚਲਿਆ ਗਿਆ। ਤਾਂ ਉਸ ਵੇਲੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਦੱਸਿਆ ਸੀ, ਕਹਿੰਦੇ ਭਾਈ ਬਾਬਾ ਅਮਰਦਾਸ ਇਹ ਇੰਨੀ ਮਹਾਨ ਪਵਿੱਤਰ ਰੂਹ ਬਣ ਚੁੱਕੀ ਹੈ, ਉਹ ਜਿਹੜਾ ਪਾਪੀ ਬੰਦਾ ਜਿਹਦੀ ਉਹ ਹੱਡੀ ਸੀ ਨਰਕਾਂ ਦੇ ਵਿੱਚ ਡਿੱਗਿਆ ਹੋਇਆ ਸੀ, ਪਰ ਜਦੋਂ ਇਹਨਾਂ ਦਾ ਚਰਨ ਉਹਨਾਂ ਦੇ ਨਾਲ ਛੋਹਿਆ, ਉਹ ਨਰਕਾਂ ਦੇ ਵਿੱਚੋਂ ਨਿਕਲ ਕੇ ਉਹ ਬੈਕੁੰਠ ਧਾਮ ਨੂੰ ਚਲਿਆ ਗਿਆ। ਇਸ ਅਸਥਾਨ ਤੇ ਜੇ ਕੋਈ ਪਾਪੀ ਬੰਦੇ ਦੇ ਵੀ ਆਪਾਂ ਅਸਥੀਆਂ ਜਲ ਪ੍ਰਵਾਹ ਕਰਦੇ ਹਾਂ, ਤਾਂ ਕਿਸੇ ਮਹਾਂਪੁਰਸ਼ ਦੀ ਜਿਹੜੀ ਹੱਡੀ ਉਹਦੇ ਨਾਲ ਜਦੋਂ ਟੱਚ ਕਰੂਗੀ ਨਾ ਉਹਦੀਆਂ ਹੱਡੀਆਂ ਦੇ ਨਾਲ, ਉਹਦਾ ਵੀ ਭਲਾ ਹੁੰਦਾ, ਉਹਦਾ ਵੀ ਪਾਰ ਉਤਾਰਾ ਹੋ ਜਾਂਦਾ। ਇਸ ਕਾਰਨ ਕਰਕੇ ਜਿਹੜੇ ਤਾਂ ਕੋਈ ਗੁਰਮੁਖ ਮਹਾਂਪੁਰਸ਼ ਨੇ ਉਹ ਅੱਗੇ ਦੂਜਿਆਂ ਦਾ ਭਲਾ ਕਰਦੇ ਆ, ਜਦੋਂ ਉਹਨਾਂ ਦੀਆਂ ਅਸਥੀਆਂ ਦੂਜਿਆਂ ਦੇ ਨਾਲ ਟੱਚ ਕਰਨਗੀਆਂ, ਛੋਹਣਗੀਆਂ, ਤੇ ਜਿਹੜੇ ਕੋਈ ਪਾਪੀ ਬੰਦੇ ਦੀ ਵੀ ਇੱਥੇ ਅਸਥੀਆਂ ਆਉਂਦੀਆਂ ਨੇ, ਤਾਂ ਜਿਹੜੇ ਪਵਿੱਤਰ ਮਹਾਂਪੁਰਸ਼ ਉਹਨਾਂ ਦੀਆਂ ਅਸਥੀਆਂ ਜੇ ਕਿਸੇ ਦੇ ਨਾਲ ਛੋਹ ਗਈ ਤੇ ਉਹਦਾ ਵੀ ਪਾਰ ਉਤਾਰਾ ਹੋ ਜਾਂਦਾ। ਇਸ ਕਰਕੇ ਇਹ ਸਤਿਗੁਰੂ ਮਹਾਰਾਜ ਜੀ ਨੇ ਹੁਕਮ ਕੀਤਾ ਹੋਇਆ। ਇਸ ਸਥਾਨ ਦੇ ਉੱਪਰ ਸੰਤ ਬਾਬਾ ਹਰਨੇਕ ਸਿੰਘ ਜੀ ਰਾੜਾ ਸਾਹਿਬ ਲੰਗਰਾਂ ਵਾਲੇ, ਉਹਨਾਂ ਮਹਾਂਪੁਰਸ਼ਾਂ ਨੇ ਸਾਧ ਸੰਗਤ ਦੀ ਲੰਗਰ ਦੀ ਨਾਲ ਸੇਵਾ ਆਰੰਭ ਕੀਤੀ ਹੋਈ ਆ। ਇਹ ਸਾਰੀ ਤਿਆਰੀ ਉਹਨਾਂ ਮਹਾਂਪੁਰਸ਼ਾਂ ਨੇ ਕੀਤੀ ਹੈ ਆਪਣੇ ਸਮੁੱਚੇ ਨਗਰ ਦੇ ਵੱਲੋਂ। ਮਹਾਂਪੁਰਸ਼ਾਂ ਦਾ, ਜਥੇਦਾਰ ਬਾਬਾ ਗੁਰਨੈਬ ਸਿੰਘ ਜੀ ਹੋਣਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦ ਆ। ਉਹਨਾਂ ਨੇ ਇਹ ਸਾਰੀ ਤਿਆਰੀ ਪਹਿਲਾਂ ਕਰਾ ਕੇ ਰੱਖੀ ਹੈ। ਹੁਣ ਸੰਗਤ ਜੀ ਆਪਾਂ ਅਰਦਾਸ ਦੇ ਵਿੱਚ ਜੁੜਦੇ ਹਾਂ। ਅਰਦਾਸ ਤੋਂ ਬਾਅਦ ਆਪਾਂ ਦਰਬਾਰ ਸਾਹਿਬ 'ਚ ਜਾਵਾਂਗੇ। ਜੇ ਕਿਸੇ ਨੇ ਇਸ਼ਨਾਨ ਵੀ ਕਰਨਾ ਅਸਥੀਆਂ ਜਲ ਪ੍ਰਵਾਹ ਕਰਨ ਤੋਂ ਬਾਅਦ ਗੁਰੂ ਕੇ ਸਿੱਖ ਇਸ਼ਨਾਨ ਕਰ ਸਕਦੇ ਆ। ਜਿਹੜੇ ਕੋਈ ਕਛਹਿਰੇ ਪਰਨੇ ਲੈ ਕੇ ਆਏ ਆ, ਜਿਨ੍ਹਾਂ ਦੀ ਮਨ ਦੀ ਇੱਛਾ ਇਸ਼ਨਾਨ ਦੀ, ਉਹ ਭਾਈ ਇਸ਼ਨਾਨ ਕਰ ਸਕਦੇ ਆ। ਉਸ ਤੋਂ ਬਾਅਦ ਫਿਰ ਦਰਬਾਰ ਸਾਹਿਬ 'ਚ ਦੇਗ ਵਰਤੇਗੀ, ਅਰਦਾਸ ਬੇਨਤੀ ਦੇ ਵਿੱਚ ਆਪਾਂ ਸ਼ਾਮਲ ਹੋਣੇ ਆ, ਮਹਾਂਪੁਰਸ਼ਾਂ ਦੀ ਅਰਦਾਸ ਕਰ ਹੋਵੇਗੀ। ਉਸ ਤੋਂ ਬਾਅਦ ਫਿਰ ਲੰਗਰ ਦੇ ਵਿੱਚ ਲੰਗਰ ਪਾਣੀ ਵੀ ਸਾਰਿਆਂ ਨੂੰ ਛਕਣਾ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਖੁਦ ਆ ਗਏ।
ਭਾਵੈ ਸਾਈ ਭਲੇ ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਵ ਅਸੰਖ ਤਾਪ ਕੰਮ ਕੰਮ ਅਸੰਖ ਲੋ ਅਸੰਖ ਕੈ ਦਰਬਾਰ ਹੋਏ। ਕਰੀ ਨਾਵ ਕਰੀ ਸਾਲਾਹ ਕਰੀ ਗਿਆਨ ਕੀਰਤ ਗੁਣ ਗਾਹ ਕਰੀ ਲਿਖਣ ਬੋਲਣ ਬਾਣ ਇਕ ਰਸ ਸੰਜੋਗ ਬਖਾਨ। ਜਿਨ ਇਹ ਲਿਖੇ ਤੇ ਸਰਨਾਇ ਜੇ ਪਰਮਾਏ ਤੇ ਉਤੇ ਪਾਏ ਜੇਤਾ ਕੀਤਾ ਤੇ ਤਾ ਨਾਉ ਗਣਨਾ ਵੈ ਨਾਹੀ ਕੋ ਦਾਉ। ਕੁਦਰਤ ਕਵਣ ਕਹਾ ਵਿਚਾਰ ਬਾਰਨ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੇ ਕਾ ਤੂੰ ਸਦਾ ਸਲਾਮਤ ਨਿਰੰਕਾਰ। ਭਰੀਐ ਹੱਥ ਪੈਰ ਤਨ ਦੇਹੀ ਪਾਣੀ ਧੋਤੈ ਉਤਰ ਸਕੇ ਮੁਖ ਪਲੀਤੀ ਕਪ ਲੋਹੀ ਦੇ ਭਗੁ ਲਿਆ ਹੋ ਹੋਏ ਭਰੀਐ ਮਤ ਪਾਪਾ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹੀ ਕਰ ਕਰ ਕਰਨਾ ਲਿਖਦਾ ਜਾਹੋ ਆਪੇ ਵੀ ਜਾਪੇ ਹੀ ਕਹਾ ਨਾਨਕ ਹੁਕਮੀ ਆਵਾ ਜਾਹੋ। ਤੀਰਥ ਤਪ ਦਇਆ ਦਾ ਦਾਨ ਤੇਰੇ ਕੋ ਬਾਬਾ ਤੇਰੇ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤੀ ਸਦਾ ਨਾਉ ਸਭ ਤੇਰੇ ਮੈਂ ਨਾਹੀ ਕੋਏ ਬੰਧਨ ਕੀਤੇ ਬੰਦ ਨ ਹੋਏ ਸਵਾਚਾਤ ਬਣੀ ਪ੍ਰਭਾਉ ਸਤ ਸੁਹਾਲ ਸੁਰਾ ਨ ਜਾਉ ਕਵਣ ਸੁਵੇਲਾ ਬਤ ਕਵਣ ਕਵਣ ਦੰਦ ਕਵਣ ਬਾਰ ਕਵਣ ਦੇ ਰੁਤੀ ਮਾਉ ਕਵਣ ਦੇ ਨੂੰ ਆਕਾਰ ਜੇ ਨਾ ਕਈਆ ਪਤ ਦੀਜੇ ਲੋਕਾ ਦੇ ਸਲਾਨ ਬਗਨਾ ਪਾਇਓ ਕਾ ਦਿਆ ਜੇ ਲਿਖਣ ਲੈ ਕੁਰਾਨ ਸਤਵਾਰ ਨਾ ਜੋਗੀ ਜਾਣੈ ਰੁੱਤ ਮਾਉ ਨਾ ਕੋਈ ਜਾਂ ਕਰਤਾ ਦ੍ਰਿਸ਼ਟੀ ਕੋ ਸਾਜੀ ਆਪੇ ਜਾਣੈ ਸੋਈ। ਕਿਵ ਕਾ ਰਾਖੈ ਕਿਵ ਸਾਲਾਹੀ ਕਿਉ ਵਰਦੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੈ ਨਾਨਕ।